ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਨਵਾਂ ਸ਼ੌਂਕ ਕਰਾਉਂਦੇ ਆ।
ਮੈਂ ਨਿੱਕਰ ਪਾਈ ਦੀ।
ਇਹ ਛੱਤ ਤੋਂ ਉੱਡਦੀਆਂ ਘਰ ਵਾਲੀਆਂ ਬਾਜ਼ੀਆਂ ਔਰ ਰਿਕਾਰਡ ਵੱਜਦੇ ਆ। ਇਸ ਵਾਰ ਵੀ ਰਾਤ ਨੂੰ ਸੱਤ ਵੱਜ ਕੇ ਚੁਰੰਜਾ ਮਿੰਟ ਤੇ ਇਸ ਛੱਤ ਤੇ ਕਬੂਤਰ ਬੈਠਾ, ਜਿਹੜਾ ਹਿੱਟ ਕਬੂਤਰ ਹੋਇਆ Virat Pigeon Club 'ਚ। ਬਹੁਤ ਲੰਬੀ ਉਡਾਰ ਕੀਤੀ ਕਬੂਤਰਾਂ ਨੇ ਤੇ ਮੈਂ ਕਹਿੰਦਾ ਵੀ ਦੋ ਕਬੂਤਰ ਰਾਤ ਹੀ ਉੱਡਦੇ ਰਹਿ ਗਏ ਸੀਗੇ ਸੀ, ਚਾਰ ਕਬੂਤਰ ਘਰੇ ਬੈਠੇ ਸੀ ਔਰ ਚਾਰਾਂ ਕਬੂਤਰਾਂ ਨਾਲ ਵੀ ਨੰਬਰ ਪਾਇਆ ਬਾਈ ਇਸ ਇਸ ਛੱਤ ਦੇ ਉੱਤੇ। ਤੇ ਸੱਤ ਵੱਜ ਕੇ ਚੁਰੰਜਾ ਮਿੰਟ ਦੇ ਲਾਗੇ ਦੋ ਕਬੂਤਰ ਬੈਠੇ ਸੀ ਇਹਨਾਂ ਦੇ। ਇਹ ਜਿਹੜਾ ਪੱਚੀ ਮਈ ਵਾਲਾ ਸ਼ਾਇਦ ਮੈਚ ਸੀ, ਹਾਂ, ਉਹਦੇ ਵਿੱਚ ਜਿਹੜਾ ਹੈਗਾ ਸੀ ਪੂਰਾ ਜਿਹੜਾ ਵਧੀਆ ਰਿਜ਼ਲਟ ਆਇਆ ਇਹਨਾਂ ਕਬੂਤਰਾਂ ਦਾ। ਔਰ ਹਰ ਸੀਜ਼ਨ ਦੇ ਵਿੱਚ ਹਰ ਸਾਲ ਜਿਹੜਾ ਹੈਗਾ ਆ ਸ਼ਾਮਾਂ ਪਾਉਂਦੇ ਹੀ ਪਾਉਂਦੇ ਆ, ਠੀਕ ਹੈ ਜੀ। ਇਹ ਗੁਰਦਾਸਪੁਰ ਦੇ ਲਾਗੇ ਪਿੰਡ ਬਰਸੋਲਾ, ਇਹ ਆਪਣੇ ਮੈਚਾਂ ਦੇ ਵਿੱਚ ਰਲਦੇ ਨੇ ਬਾਈ ਹੁਣੀ ਤੇ ਕਬੂਤਰ ਜਿਹੜੇ ਹੈਗੇ ਆ ਉੱਥੇ ਆਪਾਂ ਅੜਾਈ ਦੇ ਆ। ਅੱਜ ਬਾਈ ਦੇ ਕੋਲ ਆਏ ਸੀ ਇੱਥੇ ਕਿ ਇਨਾਮ ਵੰਡ ਸਮਾਰੋਹ ਸੀ, ਮੈਂ ਕਿਹਾ ਭਰਾ ਦੇ ਕਬੂਤਰਾਂ ਦਾ ਕਰਾਉਂਦੇ ਸ਼ੌਂਕ, ਠੀਕ ਹੈ ਜੀ। ਤੇ ਕਬੂਤਰ ਕਬੂਤਰ ਤੁਸੀਂ ਦੇਖੋਗੇ ਤੇ ਖੁਸ਼ ਹੋ ਜਾਓਗੇ, ਦਿਖਾਉਂਦੇ ਆ ਤੁਹਾਨੂੰ ਵਧੀਆ ਤਰੀਕੇ ਦੇ ਨਾਲ। ਇੱਧਰ ਆ ਜਾਓ ਬਾਈ, ਇਹ ਚ ਕਬੂਤਰੀਆਂ ਹੀ ਆ ਨਰ, ਇਹਦੇ ਵਿੱਚ ਨੇ ਬਾਈ ਕੱਲੇ ਨਰ, ਤੁਹਾਨੂੰ ਦਿਖਾਉਂਦੇ ਆ।
ਇਹ ਕਬੂਤਰ ਨਾ
ਕੁਝ ਬੱਚੇ ਹੋਣਗੇ ਵਿੱਚ, ਬੱਚੇ ਵੀ ਆ।
ਆ ਲੰਬਾ ਪੱਠੇ ਆ ਹੁਣ ਜਿਹੜੇ ਦਾ ਸਾਫ ਹੋਏ।
ਠੀਕ ਆ ਠੀਕ ਆ ਬਾਈ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਬਰਸੋਲੇ ਪਿੰਡ ਤੋਂ ਨਿੱਕੂ ਵੀਰ ਦੇ ਕਬੂਤਰ ਨੇ ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਦੇਖੋ ਕਬੂਤਰ, ਔਰ ਇਹ ਡੱਬਾ ਹੈ, ਆਹ ਜਿਹੜਾ ਡੱਬਾ ਜੀ ਛੇ ਵਜੇ ਦੇ ਲਾਗੇ ਬੈਠਾ ਸੀ, ਕਾਲੀਆਂ ਅੱਖਾਂ ਦਾ, ਠੀਕ ਹੈ ਜੀ, ਫਿੱਕਾ ਡੱਬਾ ਆ ਇਹ।
ਇਹ ਡੱਬਾ ਉੱਡਿਆ ਜੀ, ਛੇ ਵਜੇ ਦੇ ਲਾਗੇ ਬੈਠਾ ਜੀ। ਤੇ ਇੱਕ ਉਹ ਪਿੱਛੇ ਲਾਲ ਚੀਨਾ ਉਹ ਬੈਠਾ ਜੀ ਪੰਜ ਤਰਵੰਜਾ ਆਪਣੇ ਤੇਤੀ ਤੇ ਖੱਟੀਆਂ ਤੋਂ ਪਿਛਲੇ ਸਾਈਡ ਚੀਨਾ ਉਹ।
ਹਾਂ, ਖੱਟੀਆਂ ਦਾ, ਹਾਂ ਹਾਂ,
ਤੇ ਆਹ ਜਿਹੜਾ ਦੂਜੇ ਨੰਬਰ ਤੇ ਬੈਠਾ ਨਾ ਕਾਲਾ ਚੀਨਾ ਜਿਹਾ, ਇਹ ਬੈਠਾ ਜੀ ਸੱਤ ਚੁਰੰਜਾ ਤੇ।
ਆਹ ਕਾਲਾ ਚੀਨਾ ਸੱਤ ਵੱਜ ਕੇ ਚੁਰੰਜਾ ਮਿੰਟ ਤੇ ਬਈ ਆਹ ਕਾਲਾ ਚੀਨਾ ਬੈਠਾ ਆ। ਦੇਖੋ, ਗੱਲ ਕਰੀਏ ਕਬੂਤਰਾਂ ਦੀ, ਕਬੂਤਰ ਇੱਕ ਤੋਂ ਇੱਕ ਨੇ ਬਾਈ ਹੁਣਾਂ ਦੇ ਕੋਲ। ਤੁਹਾਨੂੰ ਫੜ ਕੇ ਵੀ ਸ਼ੌਂਕ ਕਰਾਉਂਦੇ ਆਪਾਂ ਇਹਨਾਂ ਕਬੂਤਰਾਂ ਦਾ। ਆ ਡੱਬਾ ਫੜੀ ਹਾਂ ਵੀਰੇ, ਪਹਿਲਾਂ ਡੱਬਾ ਦਿਖਾਈਏ। ਐ ਲਓ ਬਾਈ, ਕਾਲੀ ਕਾਲੀਆਂ ਦਾ, ਕਾਲੀ ਚਿੱਟੀ ਅੱਖ ਦਾ ਬਾਈ।
ਕਾਲੀ ਕਾਲੀ ਚਿੱਟੀ ਦਾ।
ਆਹ ਅੱਖ ਚਿੱਟੀ ਆ ਇਹਦੀ ਤੇ ਦੂਜੀ ਅੱਖ ਜਿਹੜੀ ਆ ਉਹ ਕਾਲੀ ਆ ਬਾਈ।
ਇਹਦੀ ਇੱਕ ਜਿਹੜੀ ਭੈਣ ਉੱਡਦੀ ਨਾ, ਉਹ ਲੱਗੀ ਬਹਿਰੀ।
ਇਹ ਉਹ ਬੈਰੀ ਲੈ ਗਈ।
ਅਸੀਂ ਵੈਸੇ ਡੱਬੇ ਉਡਾਉਂਦੇ ਨਹੀਂ ਕਿਉਂਕਿ ਨਾ ਬਹਿਰੀ ਲੈ ਜਾਂਦੀ ਜਿੰਨੀ ਵਾਰ ਵੀ ਉਡਾਇਆ ਨਾ ਅਸੀਂ ਤੇ ਪੋਲੇ ਉੱਡਦੇ, ਪਰ ਪਹਿਲਾ ਸਾਲ ਹੀ ਅਸੀਂ ਕਿਹਾ ਵੀ ਇਸ ਸਾਲ ਉਡਾਉਣੇ ਉਡਾਉਣੇ ਆ, ਤੇ ਇਹ ਫਿਰ ਬੈਠਾ ਜੀ ਕਬੂਤਰ।
ਇਹ ਪੋਲੇ ਉੱਡਦੇ ਆ। ਹੂੰ ਹੂੰ ਆਹ ਦੇਖੋ ਬਾਈ, ਨਜ਼ਾਰੇ ਬੰਨੇ ਇਸ ਕਬੂਤਰ ਨੇ ਪੂਰੇ। ਉਹ ਵੀ ਕਾਲਾ ਚੀਨਾ ਵੀ ਫੜਿਓ। ਸੱਤ ਚੁਰੰਜਾ ਦੇ ਆਹ ਹੀ ਕਬੂਤਰ ਬਾਈ ਜਿਹੜਾ ਸੱਤ ਚੁਰੰਜਾ ਤੇ ਬੈਠਾ ਪੱਚੀ ਮਈ ਵਾਲੇ ਦਿਨ।
ਇਹਦਾ ਪਿਓ ਵੀ ਦੋ ਸਾਲ ਉੱਡਿਆ ਮੇਰੇ ਕੋਲ ਬਾਜੀ।
ਖੱਟੀਆਂ ਅੱਖਾਂ, ਪਰ ਵੀ ਦਿਖਾਇਓ ਇਹਦੇ। ਆਹ ਨੇ ਬਈ ਇਹਦੇ ਪਰ ਕਬੂਤਰ ਦੇ। ਇਹ ਘਰ ਦਾ ਹੀ ਹੈ ਜੀ?
ਘਰ ਦਾ ਘਰ ਦਾ ਇਹਦਾ ਪਿਓ ਵੀ ਦੋ ਸਾਲ ਉੱਡਿਆ।
ਘਰ ਦਾ। ਅੱਛਾ, ਇਹਦਾ ਪਿਓ ਵੀ ਦੋ ਸਾਲ ਉੱਡਿਆ।
ਹਾਂ,
ਬਹੁਤ ਲੰਬੀ ਉਡਾਰ ਕੀਤੀ ਬਾਈ ਕਬੂਤਰ ਨੇ।
ਇੱਕ ਆਪਣੇ ਕੋਲ ਆਹ ਲਾਲ ਰੱਤਾ ਉੱਡਦਾ ਪਿਆ ਸਾਰਾ, ਇਹ ਵੀ ਸ਼ਾਮ ਨੂੰ ਬਹਿੰਦਾ ਸੀ। ਇਹ ਬਸ ਦੋ ਤਿੰਨ ਵਾਰੀ ਰਾਤ ਬਾਹਰ ਆਏ ਨਹੀਂ, ਇਹ ਫਿਰ ਡਾਇਆ ਨਹੀਂ ਵੀ ਰਾਤ ਨੂੰ ਬਹਿੰਦਾ ਨਹੀਂ।
ਅੱਛਾ ਅੱਛਾ, ਇਹ ਬਾਈ ਦੋ ਵਾਰ ਕਹਿੰਦੇ ਨੇ ਕਿ ਬਾਹਰ ਹੀ ਰਹਿ ਗਿਆ ਰਾਤ ਨੂੰ ਤੇ ਫਿਰ।
ਕੱਲ ਕੱਲ ਵੀ ਰਹਿ ਗਿਆ ਇਹ, ਸਵੇਰੇ ਆਇਆ ਇਹ ਵੀ ਤਾਂ ਲਾਲ ਡੱਬਾ ਵੀ।
ਅੱਛਾ ਅੱਛਾ ਅੱਛਾ, ਇਹ ਰੱਤਿਆਂ ਚੋਂ ਹੈ।
ਹਾਂ, ਇਹ ਰੱਤਿਆ ਚ
ਆਹ ਦੇਖੋ ਬਈ, ਆਹ ਰੱਤਾ ਕਬੂਤਰ। ਮਤਲਬ ਜਿੰਨੇ ਵੀ ਆ ਫੁੱਲ ਡਾਵੇ ਨੇ ਘਰ ਦੇ ਬਈ, ਇਹ ਸਿਰਫ ਤੁਹਾਡੇ ਸ਼ੌਂਕ ਲਈ ਆ। ਫੇਰ ਦੱਸ ਦਈਏ ਬਈ, ਇਹ ਸੇਲ ਨਹੀਂ ਹੈਗੇ, ਇਹ ਸੇਲ ਨਹੀਂ ਹੈਗੇ, ਸਿਰਫ ਤੁਹਾਨੂੰ ਸ਼ੌਂਕ ਕਰਾ ਰਹੇ ਆ। ਬਾਈ ਦੇ ਕੋਲ ਆਏ ਸੀ ਤੇ ਮੈਂ ਕਿਹਾ ਆਪਾਂ ਨਾਲ ਸ਼ੌਂਕ ਕਰਾਉਂਦੇ ਆ, ਨਾਲ ਦੇਖਦੇ ਆ ਕਬੂਤਰ ਤੇ ਕਿੱਦਾਂ ਦਾ ਲੱਗਦਾ ਸ਼ੌਂਕ, ਦੱਸਣਾ ਜ਼ਰੂਰ।
ਇੱਕ ਇਹ ਬੱਚਾ ਨਾ ਮੇਰੇ ਕੋਲ ਉੱਡਦਾ ਪਿਆ ਡਾਰਾ ਇਸ ਸਾਲ, ਮੈਨੂੰ ਬਾਈ ਜੀ ਨਹੀਂ ਪਾਇਆ, ਝਾੜੇ ਪੈ ਗਿਆ ਜ਼ਿਆਦਾ।
ਅੱਛਾ ਅੱਛਾ, ਝਾੜੇ ਜਿਹੀ।
ਇਹਦੇ ਪਰ ਵੇਖ ਚੌੜੇ ਕਿੰਨੇ ਆ।
ਸਹੀ ਆ।
ਤੇ ਇਹ ਆਪਣੇ ਜਿਹੜੇ ਚਿੱਟੀਆਂ ਅੱਖਾਂ ਵਾਲੇ ਨੇ ਨਾ ਮੇਨ, ਉਹਨਾਂ ਚੋਂ ਆ ਮਾੜਾ ਜਿਹਾ ਟੀਰ ਆ।
ਅੱਛਾ, ਚਿੱਟੀਆਂ ਅੱਖਾਂ ਵਾਲਿਆਂ ਦਾ। ਹਾਂ, ਲਾਲ ਗਈ ਅੱਖ 'ਚ ਥੋੜੀ ਥੋੜੀ।
ਹਾਂ, ਇਹ ਸਾਫ਼ ਹੋਏ ਨੇ, ਬਿਲਕੁਲ ਚਿੱਟੀਆਂ ਹੋਈਆਂ।
ਸਹੀ ਆ।
ਇਹ ਸਾਰੇ ਉਹਦੇ ਨਾਲ ਦੇ ਜਿੰਨੇ ਵੀ ਹੈਗੇ ਚਿੱਟੀਆਂ ਦੇ ਹੀ।
ਠੀਕ ਆ ਠੀਕ ਆ। ਬੱਚੇ ਜਿਹੜੇ ਹੈਗੇ ਆ ਇਹਦੇ ਛਾਲੇ ਜਿਹੜੇ ਅੱਗੇ ਕਢਾਏ ਸੀ ਪੱਠੇ।
ਹਾਂ, ਸਾਰੇ ਇਦਾਂ ਦੇ ਨੇ।
ਠੀਕ ਆ ਠੀਕ ਆ।
ਬਾਕੀ ਕੁਛ ਨਵੇਂ ਜੋੜੇ ਲਾਏ ਨੇ ਤਿਆਰ ਕਰ।
ਦੇਸੀਆਂ ਵਾਲੇ ਤਾਂ ਨਹੀਂ ਤੁਹਾਡਾ ਖੁੱਡਾ ਪਾਉਂਦੇ ਹੋਣੇ ਹਨਾ?
ਹੂੰ, ਨਹੀਂ ਨਹੀਂ,
ਉਹ ਨਹੀਂ ਪਾਉਂਦੇ ਹਨਾ। ਤੇ ਆ ਕਾਲੀਆਂ ਅੱਖਾਂ ਦਾ ਕਿੱਧਰੋਂ ਬਣਿਆ?
ਇਹ ਵੀ ਇਹਨਾਂ ਚੋਂ ਬਣਿਆ।
ਠੀਕ ਆ ਠੀਕ ਆ।
ਇਹ ਸਾਰੇ ਜੇ ਮਤਲਬ ਕਾਲੀਆਂ ਦੇ ਵੀ ਕੱਢਦੇ, ਖੱਟੀਆਂ ਦੇ ਵੀ, ਟਾਂਕੇ ਵੀ ਕੱਢਦੇ, ਚਿੱਟੀਆਂ ਦੇ ਕੱਢਦੇ, ਚਿੱਟੀਆਂ ਦੇ ਜ਼ਿਆਦਾ ਕੱਢਦੇ ਆ।
ਅੱਛਾ, ਠੀਕ ਆ ਠੀਕ ਆ, ਸਹੀ ਆ। ਬਹੁਤ ਵਧੀਆ ਸੋਹਣਾ ਸ਼ੌਂਕ ਆ। ਚੱਲਦੇ ਆ ਮਿੱਤਰੋ ਦੂਸਰੇ ਖੁੱਡੇ ਦੇ ਵਿੱਚ ਤੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਠੀਕ ਆ ਜੀ। ਇਹ ਹੀ ਨਰਾਂ ਦਾ ਖੁੱਡਾ। ਇੱਧਰ ਬੱਚੇ ਹੀ ਆ।
ਇੱਧਰ ਮਦਰਾਸੀ ਆ ਤੇ ਕੁਛ ਪੱਠੇ ਹੋਣੇ ਆ।
ਅੱਛਾ, ਠੀਕ ਆ ਠੀਕ ਆ। ਬਾਈ ਹੁਣਾਂ ਨੇ ਬਈ ਮਦਰਾਸੀ ਕਬੂਤਰ ਵੀ ਵਿੱਚ ਰੱਖੇ ਹੋਏ ਨੇ, ਆਂਧਰਾ ਬਰੀਡ।
ਇਹ ਮਦਰਾਸ ਆਂਧਰਾ ਬਰੀਡ ਆ,
ਠੀਕ ਆ।
ਇਹ ਆਂਧਰਾ ਬਰੀਡ ਆ। ਕਬੂਤਰ ਡਾਵਾਂਗੇ ਅਗਲੇ ਸਾਲ ਇਹਨਾਂ ਚ ਵੀ ਬਣਾ ਕੇ ਨਾ।
ਆਹ ਦੇਖੋ ਬਾਈ, ਇਹਨਾਂ ਦੀਆਂ ਨੋਕਾਂ ਜਿਹੜੀਆਂ ਮੋਟੀਆਂ ਮੋਟੀਆਂ, ਆਂਧਰਾ ਬਰੀਡ।
ਮੈਂ ਤਾਂ ਦਿਖਾਉਣਾ ਸਪੈਸ਼ਲ ਕਬੂਤਰ। ਇਹ ਮੇਰੇ ਚੇਲੇ ਨੇ ਨਾ ਗਿਫਟ ਕੀਤੇ ਮਹਾਰਾਸ਼ਟਰ ਵਾਲੇ ਨੇ।
ਮਹਾਰਾਸ਼ਟਰ ਤੋਂ ਆਏ ਤੁਹਾਡੇ ਕੋਲ ਹੈ?
ਹਾਂ, ਇਹ ਕਾਲੀਆਂ ਅੱਖਾਂ ਦੀ ਕਬੂਤਰੀ ਆ, ਬਿਲਕੁਲ ਛੋਟੀ ਜੀ ਆ, ਪਤਲੀ ਜੀ ਵੇਖ ਲੈ।
ਅੱਛਾ ਜੀ। ਹਾਂ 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 ਹਾਂ।
ਇਹ ਕਬੂਤਰ ਰਾਤ ਬਹੁਤ ਰਾਤ ਨੂੰ ਬਹਿੰਦੇ ਉੱਡਦੇ ਨੇ।
ਅੱਛਾ,
ਉੱਥੇ ਵੀ ਇਹਨਾਂ ਕਮਾਲ ਹੀ ਕੀਤੀ ਹੈ
ਠੀਕ ਆ ਠੀਕ ਆ। ਇੱਧਰ ਉਡਾ ਕੇ ਦੇਖੇ ਤੁਸੀਂ?
ਡਾਏ, ਪਰ ਮੈਂ ਥੋੜੇ ਹੀ ਮੈਂ ਬਾਜੀ 'ਚ ਨਹੀਂ ਪਾਏ। ਇਹ ਥੋੜੇ ਜਿਹੇ ਨਾ ਡਰ ਰਲਦੀ ਨਹੀਂ ਇਹਨਾਂ ਨਾਲ, ਇਹ ਟੁਕੜੀ ਡਾਣੀ ਪੈਂਦੀ।
ਅੱਛਾ ਅੱਛਾ, ਟੁਕੜੀ ਡਾਣੇ ਪੈਂਦੀ ਆ।
ਹੁਣ ਬਣਾ ਨੇ ਇਹਦੇ ਨਾਲ ਦੇ ਬਣੇ ਆ ਕੋਈ ਸੱਤ ਅੱਠ ਦਸ ਹੋ ਗਏ।
ਠੀਕ ਆ,
ਹਾਂ, ਗਾੜੀ ਡਾਵਾਂਗੇ।
ਸਹੀ ਹੈ ਸਹੀ ਆ।
ਆਹ ਦੇਖੋ ਬਾਈ, ਆਂਧਰਾ ਬਰੀਡ ਵਾਲੇ ਜਿਹੜੇ ਕਬੂਤਰ ਨੇ।
ਇਹ ਵੀ ਇਹ ਵੀ ਉਧਰੋਂ ਜਿਹੜੇ ਆਪਣੇ ਚਿੱਟਿਆਂ ਝੋੜਦੀਆਂ ਵਾ, ਉਹ ਆ।
ਅੱਛਾ।
ਇੱਧਰ ਬੱਚੇ ਕੁਛ ਕੀਤੇ ਸੀ, ਇਹ ਗਿੱਝ ਕੇ ਤੇ ਉੱਧਰ ਕਰ ਦੇਣੇ ਆ।
ਹਾਂ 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 ਠੀਕ ਆ, ਠੀਕ ਆ। ਇਹ ਨਵੇਂ ਬੱਚੇ ਆ ਹੈਂ?
ਇਹ ਨਵੇਂ ਬੱਚੇ ਸੀ ਤੇ ਗਿੱਝੇ ਨਹੀਂ, ਇੱਧਰ ਕਰਤੇ ਆ ਵੀ ਨਾ।
ਠੀਕ ਆ, ਠੀਕ ਆ। ਸਹੀ ਆ, ਸਹੀ ਆ। ਆ ਲਓ ਬਾਈ, ਆਹ ਕਰੋ ਸ਼ੌਂਕ।
ਇਹਦੀ ਇੱਕ ਭੈਣ ਆਪਣੇ ਕੋਲ ਬਾਜ਼ੀਆਂ ਚੁੱਡੀ ਹੁਣ, ਫੁੱਲ, ਹਾਂ ਫੁੱਲ ਉੱਡੀ ਆ, ਉਹ ਵੀ ਰਾਤ ਬੈਠੀ ਸੀ।
ਅੱਛਾ, ਟੀਰੀ ਹੈ। ਆਹ ਦੇਖੋ ਬਾਈ, ਟੀਰੀ ਹੈ। ਤੇ ਆਹ ਦੇਖੋ ਇਹਦੇ ਪਰ ਕਲੀਆਂ ਜਾਂ ਗਿੱਜ ਗਈ ਆ।
ਹਾਂ, ਇਹ ਗਿੱਜੇ ਦੇ।
ਅੱਛਾ, ਇਹ ਗਿੱਜੀ ਦੀ ਆ। ਠੀਕ ਆ। ਆਹ ਦੇਖੋ ਬਾਈ, ਕੱਦ ਕਾਠ ਵੀ ਸੋਹਣੇ ਆ ਇਹਨਾਂ ਦੇ।
ਇੱਕ ਆਹ ਬੱਚਾ ਵਾ, ਇਹਦੇ ਅਸੀਂ ਜਿੰਨੇ ਭੈਣ ਭਰਾ ਵਾ ਨਾ, ਇਹ ਸਾਰੇ ਰੋਕ ਲੈਂਦੇ, ਤੇ ਇਹ ਬੜਾ ਕਮਜ਼ੋਰ ਜਿਹਾ ਪਲਿਆ ਸੀ, ਇਹਦੇ ਨਾਲ ਦਾ ਮਰ ਗਿਆ।
ਹਾਂ। ਅੱਛਾ।
ਇਹ ਜਿਹੜੇ ਤੈਨੂੰ ਵਿਖਾਲੇ ਨੇ ਕੱਚੀਆਂ ਪੀਲੀਆਂ ਦੇ, ਉਹ ਉਹਨਾਂ ਚੋਂ ਆ।
ਹਾਂ ਹਾਂ। ਅੱਛਾ ਅੱਛਾ ਅੱਛਾ।
ਇਹ ਕੱਚੀਆਂ ਪੀਲੀਆਂ ਦੀ ਮਾਰ ਦਿੰਦੇ ਆ, ਬੜੇ ਵੈਰਾਈਟੀ ਮਾਰਦੇ। ਇਹਨੂੰ ਅਸੀਂ ਉਡਾਉਣਾ ਨਹੀਂਗਾ, ਅਸੀਂ ਉਸ ਜੋੜੇ ਦੇ ਸਾਰੇ ਬੱਚੇ ਉਡਾਉਂਦੇ ਹੀ ਨਹੀਂਗੇ, ਉਹਨਾਂ ਨੂੰ ਅੱਗੇ ਬਰੀਡਿੰਗ 'ਚ ਪਾ ਦਿੰਦੇ।
ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ। ਅੱਛਾ, ਇੱਕ ਜੋੜਾ ਇਦਾਂ ਦਾ ਜਿਹਦੇ ਉਡਾਉਂਦੇ ਨਹੀਂ ਹੈਗੇ ਹੈਂ?
ਹਾਂ, ਉਹ ਜ਼ਿਆਦਾ ਉੱਡਦੇ ਆ। ਉਹ ਕਈ ਵਾਰ ਪਹਿਲੇ ਦਿਨ ਹੀ ਉੱਡਿਆ ਬਾਹਰ ਰਹਿ ਜਾਂਦੇ, ਫਿਰ ਛੇ ਛੇ ਦਿਨ ਘਰ ਨਹੀਂ ਮੁੜਦੇ।
ਠੀਕ ਆ, ਠੀਕ। ਹਾਂ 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 ਹਾਂ।
ਜੇ ਮੁੜ ਆਏ ਠੀਕ ਆ, ਨਹੀਂ ਤੇ ਫਿਰ ਤੁਰ ਜਾਂਦੇ ਆ।
ਆਹ ਕਾਲਸਰੇ ਜੇ ਕਿਹੜੇ ਆ?
ਇਹ ਆਂਧਰਾ ਬਰੀਡ ਕਬੂਤਰ।
ਅੱਛਾ, ਇਹ ਆਂਧਰਾ ਬਰੀਡ ਹੀ ਆ ਹੈਂ?
ਹਾਂ, ਇਹ ਆਂਧਰਾ ਬਰੀਡ ਆ।
ਇਹ ਬਾਈ ਆਂਧਰਾ ਬਰੀਡ ਦੇ ਕਬੂਤਰ ਆ।
ਇਹ ਚੇਲੇ ਕੋ ਆਏ, ਗਿਫਟ ਆਏ ਆਪਾਂ ਘਰੇ ਘਰੇ।
ਇਹ ਘਰੇ ਹੀ ਉੱਡਦੇ ਆ ਹਨਾ? ਘਰੇ ਹੀ ਉੱਡਦੇ ਆ। ਕਿੰਨੀ ਕੁ ਇਹ ਗਰਮੀ 'ਚ ਵੀ ਉੱਡ ਜਾਂਦੇ ਆ?
ਮੈਂ ਕਿਹਾ ਵੀ ਉੱਥੇ ਦੇ ਰਾਤ ਰਾਤ ਵੀ ਬੈਠੇ ਕਬੂਤਰ, ਔਨ ਰਿਕਾਰਡ ਆ ਕਬੂਤਰ ਸਾਰੇ ਗਰਮੀ
ਅੱਛਾ। ਠੀਕ ਆ। ਗਰਮੀ 'ਚ। ਠੀਕ ਆ, ਠੀਕ ਆ ਜੀ।
ਇਸ ਠੰਡੇ ਮੌਸਮ 'ਚ ਵੀ ਉੱਡਦੇ, ਗਰਮ 'ਚ ਵੀ ਉੱਡਦੇ।
ਠੀਕ ਆ, ਠੀਕ ਆ ਜੀ। ਸੋਹਣਾ ਸ਼ੌਂਕ ਆ ਬਾਈ।
ਆ ਜਾ ਦੂਜੀ ਸਾਈਡ ਵੀ।
ਚਲੋ ਬਾਈ, ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਦੂਸਰੇ ਤੀਸਰੇ 'ਚ ਚੱਲਦੇ ਆ। ਕਬੂਤਰ ਸੋਹਣੇ ਆ ਵੀਰ ਦੇ ਕੋਲ। ਖੇਤਾਂ ਦੇ ਵਿੱਚ ਬਾਈ ਹੁਣਾਂ ਨੇ ਰੱਖੇ ਹੋਏ ਆ ਇਹ ਕਬੂਤਰ। ਲਾਗੇ ਜਿਹੜਾ ਤਲਾਬ ਹੀ ਆ, ਮੱਛੀ ਫਾਰਮ ਬਣਾਇਆ ਹੋਇਆ ਆ। ਇਹ 'ਚ ਪਾਇਆ ਪੂੰਗ।
ਹਾਂ ਪਾ
ਠੀਕ ਆ।
ਹਾਂ ਲੈ
ਆ ਜਾਓ ਭਾਈ ਮਿੱਤਰ, ਬੰਦ ਕਰਦੀ ਚੰਗੀ ਤਰ੍ਹਾਂ ਨਾਲ ਹੈ। ਆ ਲਓ ਬਾਈ, ਇਹਦੇ 'ਚ ਕੁਝ ਕਬੂਤਰੀਆਂ।
ਕਬੂਤਰੀਆਂ ਵੱਡੀਆਂ ਵਾ ਦੋ ਕੁ।
ਅੱਛਾ।
ਉਹ ਜੋੜੇ ਲਾਉਣੇ ਸੀ, ਕਬੂਤਰੀਆਂ ਤੋੜਨੀਆਂ। ਇੱਕ ਆ ਥੋੜੀ ਢਿੱਲੀ ਹੋਈ ਸੀ ਸੁੱਕਣੇ 'ਚ।
ਠੀਕ ਆ।
ਇੱਕ ਇਹਦੀ ਇਹਦਾ ਪੱਠਾ ਉੱਡਿਆ ਬਾਜੀ।
ਅੱਛਾ, ਲਾਲ ਚੀਨੀ ਦਾ।
ਹਾਂ, ਇਹਦਾ ਪੱਠਾ ਬਾਜੀ 'ਚ ਉੱਡਿਆ, ਥੋੜੀ ਢਿੱਲੀ ਹੋ ਗਈ ਸੀ ਤੇ ਇਹਨੂੰ ਵੱਖਰਾ ਖੁਰਾਕ ਖਰੂਕ ਤੇ ਕੀਤਾ।
ਠੀਕ ਆ, ਠੀਕ ਆ।
ਤੇ ਇਹ ਆਪਣੇ ਲਾਲ ਡੱਬਿਆਂ 'ਚ ਇੱਕੋ ਕਬੂਤਰੀ ਬਚੀ ਆਪਣੇ ਕੋਲ, ਆਹ ਜਿਹੜੀ ਲਾਲ ਡੱਬੀ, ਇਹ ਜੋੜੇ ਲਾਉਣੀ ਸੀ ਕਬੂਤਰ ਨਾਲ।
ਅੱਛਾ। ਠੀਕ ਠੀਕ ਆ।
ਹਾਂ, ਤੇ
ਇਹ ਕਬੂਤਰੀਆਂ ਨੇ ਬਾਈ, ਗਿਣਤੀ ਦੀਆਂ ਹੀ ਨੇ, ਇਹਦੇ ਵਿੱਚ ਸੱਤ ਕਬੂਤਰੀਆਂ ਨੇ।
ਇੱਕ ਕਬੂਤਰੀ ਤੁਹਾਨੂੰ ਆਹ ਗਿਫਟ ਕਰਨੀ ਆ, ਜਿਹੜੀ ਬਿਲਕੁਲ ਫੁੱਲ ਉੱਡੀ ਆ।
ਆ ਲਓ।
ਇਹਨੂੰ ਬਰੀਡਿੰਗ ਲਈ ਰੋਕਿਆ ਸੀ, ਇਹਨੂੰ ਉਡਾਉਣਾ ਬੰਦ ਕਰਤਾ ਸੀ।
ਸਹੀ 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 ਆ।
ਠੀਕ ਹੈ। ਤੇ
ਹਾਂ, ਬਹੁਤ ਸੋਹਣੀ ਆ, ਚਿੱਟੀਆਂ ਦੀ ਆ ਹੈਂ?
ਹਾਂ, ਇੱਕ ਕਬੂਤਰੀ ਉਹ ਮਗਰਲੀ, ਉਹ ਦੇਖ ਪਿੱਛੇ ਕਾਲੀਆਂ ਅੱਖਾਂ ਵਾਲੀ।
ਠੀਕ।
ਇਹ ਸ਼ਾਮ ਨੂੰ ਛੇ ਵਜੇ ਸੱਤ ਵਜੇ ਇੱਕ ਦਿਨ ਇੰਨਾ ਜ਼ੋਰ ਲੱਗ ਗਈ, ਪਿੱਛੇ ਪੈਲੀ 'ਚ ਹੀ ਡਿੱਗੀ, ਆਪਣੇ ਘਰ ਦੇ ਨਾਲ ਹੀ, ਉੱਤੇ ਬੈਠਾ ਨਹੀਂ ਗਿਆ, ਥੱਲੇ ਡਿੱਗੀ।
ਸਹੀ। ਹੂੰ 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 ਹੂੰ।
ਉਹ ਕਾਲੀਆਂ ਦੀ ਹੈ, ਇਹ ਖੱਟੀਆਂ ਦੀ ਹੈ।
ਸਹੀ ਹੈ, ਸਹੀ ਹੈ।
ਇਹ ਅੱਜ ਤੁਹਾਨੂੰ ਦੋ ਕਬੂਤਰੀਆਂ ਗਿਫਟ ਕਰਨੀ ਆ,
ਇਹ ਹੈ ਲਾਲ ਚੀਨੀ।
ਤੇ ਜੇ ਆ ਭੂਰੀ ਖੜਨੀ ਹੈ, ਇਹ ਵੀ ਖੜ ਸਕਦੇ ਹੋ।
ਨਹੀਂ ਨਹੀਂ, ਉਹ ਤੂੰ ਦਿਖਾਈ, ਡੱਬੀ ਫੜ ਕੇ ਦਿਖਾਈ ਜਰਾ, ਦੇਖੀਏ, ਇਹਦਾ ਸ਼ੌਂਕ ਕਰਾਈਏ।
ਹਾਂ, ਇਹ ਆਪਣੇ ਜਿਹੜੇ ਬਠਿੰਡਿਓਂ ਅੰਕਲ ਨੇ ਦਿੱਤੇ ਸੀ ਨਾ, ਉਹਨਾਂ 'ਚ ਇੱਕ ਮਾਦੀ ਤੇ ਇੱਕ ਨਰ ਆਪਣੇ ਕੋਲ, ਦੋ ਨਰ ਵਾ, ਇੱਕ ਮਾਦੀ ਬਚੀ ਹੋਈ ਹੈ ਵੱਡੇ ਕਬੂਤਰ ਦੀ।
ਹਾਂ ਹਾਂ, ਸਹੀ ਹੈ। ਆਹ ਲਓ ਬਈ, ਤੁਹਾਨੂੰ ਸ਼ੌਂਕ ਕਰਾਉਂਦੇ ਡੱਬੀ ਦਾ, ਬਹੁਤ ਚੰਗੀ ਡੱਬੀ ਆ।
ਇਹਦੀ ਪੱਠੀ ਜਿਹੜੀ ਉੱਡੀ ਬਾਜੀ 'ਚ, ਪੱਠਾ ਉੱਧਰ ਜਿਹੜਾ ਡੱਬਾ ਇਹਦਾ ਵਾ।
ਅੱਛਾ, ਜਿਹੜਾ ਉਹ ਡੱਬਾ ਆ। ਆਹ ਲਓ ਬਈ, ਚਿੱਟੀਆਂ ਲਾਲ ਅੱਖਾਂ ਦੇ ਵਿੱਚ ਆ ਡੱਬੀ ਆ, ਬਹੁਤ ਵਧੀਆ। ਛੱਡ ਦੇ।
ਇਹ ਅਸੀਂ ਉਡਾਉਂਦੇ ਨਹੀਂ ਇਹਨਾਂ ਨੂੰ।
ਦੇਖੋ ਕਬੂਤਰ ਆ, ਇੱਕ ਭੂਰੀ ਲਾਲ ਮੱਥੇ ਵਾਲੀ।
ਇਹ ਪਿਛਲੇ ਸਾਲ ਵੀ ਬਹੁਤ ਉੱਡੀ ਸੀ, ਇਸ ਸਾਲ ਵੀ ਬਹੁਤ ਉੱਡੀ ਹੈ, ਪਰ ਇਹ ਬਰੀਡਿੰਗ ਲਈ ਰੋਕੀ ਹੈ, ਜ਼ਿਆਦਾ ਇਹਨੂੰ ਤੰਗ ਨਹੀਂ ਕੀਤਾ।
ਅੱਛਾ ਅੱਛਾ, ਠੀਕ ਆ ਠੀਕ ਆ।
ਕਬੂਤਰ ਬਹੁਤੇ ਹੀ ਉੱਡਣ ਵਾਲੇ ਸਾਡੇ ਕੋਲ।
ਬੈਰੀ ਵੀ ਪੈਂਦੀ ਆ ਨਾ, ਕੋਈ ਪਤਾ ਵੈਰੀ ਨੇ ਕਦ।
ਹਾਂ, ਇਹਨੂੰ ਉਡਾਉਂਦੇ ਨੇ ਮੈਂ ਤਾਂ ਘੱਟ ਉਡਾਈ ਹੈ।
ਠੀਕ ਆ ਠੀਕ ਆ ਜੀ,
ਹਾਂ, ਇਹ ਕਬੂਤਰੀ ਜਿਹੜੀ ਆਪਣੇ ਪਿਛਲੇ ਸਾਲ ਛੱਪੜ 'ਚ ਬੈਠੀ, ਇਸ ਸਾਲ ਵੀ ਉੱਡੀ ਬਹੁਤ
ਸਹੀ ਆ ਸਹੀ ਆ। ਖੱਟੀਆਂ ਦੀ ਆ ਹੈਂ?
ਖੱਟੀਆਂ ਦੀ। ਇਹ ਇਹ ਭੈਣਾਂ ਵਾ, ਇੱਕ ਦੋ ਤਿੰਨ, ਬਾਕੀ ਤਿੰਨੇ ਭੈਣਾਂ ਹੀ ਆ।
ਠੀਕ ਆ, ਤਿੰਨੇ ਭੈਣਾਂ ਹੀ ਆ ਇਹ। ਬਹੁਤ ਵਧੀਆ ਸ਼ੌਂਕ ਆ ਬਾਈ। ਇਹ ਬਾਈ ਤੀਸਰਾ ਖੁੱਡਾ ਸੀ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਇਆ। ਹੁਣ ਦਿਖਾਉਂਦੇ ਆਪਾਂ ਚੌਥਾ ਖੁੱਡਾ ਜਿਹੜਾ ਬਰੀਡਿੰਗ ਸੈਟਅਪ ਆ ਬਾਈ ਦਾ।
ਆਹ ਉਧਰ ਬੱਚਿਆਂ ਵਾਲੀ
ਆ ਜਾਓ ਬਾਈ ਬਰੀਡਿੰਗ ਸੈਟਅਪ ਦੇ ਵਿੱਚ, ਦਿਲ ਖੁਸ਼ ਹੋ ਜੂ ਤੁਹਾਡਾ ਵੀ ਕਬੂਤਰ ਦੇਖ ਕੇ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ। ਇਹ ਹੈ ਨਿੱਕੂ ਬਰਸੋਲੇ ਵਾਲੇ ਦੇ ਕਬੂਤਰ ਬਾਈ। ਕਬੂਤਰ ਘੱਟ ਪਰ ਪੂਰੇ ਅੱਤ।
ਜਿਹੜੀ ਸਾਹਮਣੇ ਬੈਠੀ ਹੈ ਨਾ ਕਬੂਤਰੀ, ਜਿਹਦੇ ਇੱਕ ਪਰ ਕਾਲਾ ਵਾ, ਇਹ ਦੋ ਸਾਲ ਆਪਣੇ ਕੋਲ ਲਗਾਤਾਰ ਉੱਡੀ ਬਾਜੀ,
ਹਾਂ ਠੀਕ ਆ,
ਪਿਛਲੇ ਦੋ ਸਾਲਾਂ 'ਚ, ਇਸ ਸਾਲ ਨਹੀਂ ਉਡਾਈ।
ਸਹੀ ਹੈ।
ਇਹਦਾ ਹੀ ਪੱਠਾ ਉਧਰ ਲਾਲ ਡੱਬਾ ਇਹਦਾ ਪੱਠਾ ਵਾ ਕਬੂਤਰ ਨਾਲ, ਮਤਲਬ ਇੱਕ ਲਾਲ ਡੱਬਾ, ਇਹ ਇਹ ਜਿਹੜਾ ਲਾਲ ਚੀਨਾ ਉਹ ਇਹਦਾ ਪੱਠਾ ਵਾ, ਲਾਲ ਡੱਬਾ ਦੂਜੇ ਦਾ ਵਾ।
ਹਾਂ ਠੀਕ ਹੈ ਜੀ।
ਇਹ ਕਬੂਤਰੀ ਨਾਲ ਲੱਗ ਕੇ ਨਿਕਲਿਆ ਉਹ ਡੱਬੇ।
ਹੂੰ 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 ਹੂੰ
ਹੂੰ ਡੱਬਿਆਂ 'ਚੋਂ ਸਿਰਫ ਇੱਕ ਆਹ ਕਬੂਤਰ ਹੈ, ਇੱਕ ਆਇਆ ਉੱਪਰ ਆਪਣੇ ਕੋਲ,
ਠੀਕ ਆ ਠੀਕ ਆ। ਦੋ ਡੱਬੇ ਨੇ ਹੈਂ।
ਦੋ ਡੱਬੇ ਬਹੁਤ ਬੱਚੇ ਉੱਡਦੇ ਨੇ।
ਇੱਕ ਆ ਬੈਠਾ ਬਾਈ ਉੱਪਰ, ਦੇਖੋ ਕਿੰਨਾ ਸੋਹਣਾ ਸ਼ੌਂਕ ਆ ਵੀਰ ਦਾ, ਦਿਲ ਖੁਸ਼ ਪਰਿੰਦੇ ਨੇ ਬਾਈ।
ਹਾਂ,
ਆਹ ਲਾਲ ਚੀਨਾ ਕਿਹੜਿਆਂ ਚੋਂ ਦੇਖ, ਗਾੜਾ ਜਿਹੜਾ ਚਿੱਟੀ ਧੌਣ।
ਇਹ ਜਿਹਦੀਆਂ ਤੈਨੂੰ ਦੋ ਭੈਣਾਂ ਦੇਣੀਆਂ ਨਾ, ਇਹ ਉਹਨਾਂ ਦਾ ਭਰਾ ਵਾ।
ਹੂੰ ਹੂੰ ਅੱਛਾ
ਇਹ ਪਿਛਲੇ ਸਾਲ ਵੀ ਉੱਡਦਾ ਪਿਆ ਸੀ ਬਹੁਤ, ਇਸ ਸਾਲ ਵੀ ਉੱਡਿਆ, ਪਰ ਬਾਜੀ 'ਚ ਨਹੀਂ ਆਪਾਂ ਛੱਡਿਆ, ਕਿਉਂਕਿ ਪੁਰਾਣੇ ਪਰਾਂ ਤੇ ਸੀ, ਨਵੇਂ ਪਰਾਂ ਅਸੀਂ ਕਿਸੇ ਕਬੂਤਰ ਨੂੰ ਨਹੀਂ ਦਿੱਤੇ, ਤੇ ਇਸ ਕਰਕੇ ਝਾੜੇ ਪਿਆ ਦਾ ਸੀ।
ਅੱਛਾ, ਠੀਕ ਆ ਠੀਕ ਆ।
ਇਹ ਵੀ ਇਹਦੀ ਭੈਣ ਹੀ ਜਿਹੜੀ ਉੱਪਰ ਗਈ ਉੱਡ ਕੇ।
ਆਹ ਲਓ ਬਈ ਉੱਪਰ ਵੀ ਦੇਖੋ, ਇਹ ਸਾਰੇ ਦੇ ਸਾਰੇ ਬਰੀਡਰ ਜੋੜੇ ਲਾਤੇ ਆ ਹੈਂ, ਜੋੜੇ ਛੱਡ ਤੇ।
ਜੋੜੇ ਛੱਡ ਤੇ ਲਾਤੇ, ਕੁਛ ਆਂਡੇ ਲਾਤੇ, ਕੁਛ ਲਾਉਣਾ
ਇਹ ਪੱਕੇ ਕਰ ਕਰਕੇ ਛੱਡੇ ਕਿ ਇੱਦਾਂ ਹੀ ਛੱਡ ਦਿੱਤੇ ਸੀ?
ਨਹੀਂ। ਜਿਹੜੇ ਤੇ ਪੱਕੇ ਲੱਗੇ ਉਹ ਤਾਂ ਲੱਗੇ ਆਪਣੇ ਆਪ ਹੀ, ਤੇ ਕੁਛ ਪੱਠੀਆਂ ਵਿੱਚ ਨਵੀਆਂ ਛੱਡੀਆਂ ਉਹ ਵੀ ਲੱਗ ਜਾਣੀਆਂ।
ਹਾਂਜੀ ਹਾਂਜੀ। ਅੱਛਾ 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 ਅੱਛਾ।
ਉਹ ਮੈਂ ਚੱਲ ਇਹ
ਆਹ ਜਿਹੜਾ ਕਬੂਤਰ ਰੱਤਾ ਉੱਡ ਕੇ ਬੈਠਾ ਧਾਰੀਆਂ ਵਾਲਾ ਆ ਆਇਆ,
ਇਹਦਾ ਭਰਾ ਪੌਣੇ ਜਿਹੜਾ ਅੱਠ ਵਜੇ ਦੇ ਕਰੀਬ ਬੈਠਾ, ਇਹਦਾ ਭਰਾ ਸੀ।
ਇਹਦੇ ਇਹਦੇ ਨਾਲ ਦਾ ਜਿਹੜਾ ਬੱਚਾ ਸੀ ਸਾਡੇ ਘਰ ਤੇਰਾ ਜਿਹੜਾ ਉੱਡਿਆ ਸੀ ਨਾ।
ਹਾਂ, ਬਸ ਇਹਦਾ ਹੀ ਭਰਾ ਸੀ, ਇਹਨਾਂ ਚੋਂ ਹੀ।
ਅੱਛਾ ਅੱਛਾ, ਇਹਨਾਂ ਚ ਹੀ ਇਹੋ ਜਿਹੀਆਂ ਧਾਰੀਆਂ ਸੀ ਉਹਦੇ, ਵਧੀਆ ਉੱਡਿਆ ਹੈਗਾ ਸੀ।
ਹੂੰ ਹੂੰ
ਸ਼ਾਮ ਸ਼ਾਮ ਤੱਕ ਉੱਡਦਾ ਸੀ, ਸ਼ਾਮ ਨੂੰ ਲੰਬਾ ਹੋ ਜਾਂਦਾ ਹੈਗਾ ਸੀ, ਪਰ ਜਿੰਨੀ ਦੇਰ ਉੱਡਿਆ ਵਧੀਆ ਉੱਡਿਆ, ਸੋਹਣਾ ਉੱਡਿਆ।
ਇਹੋ ਜਿਹਾ ਹੀ ਇਹ।
ਇਹ ਵੀ ਬਰੀਡਿੰਗ ਲਈ ਕੱਢ ਲਿਆ ਉਧਰੋਂ ਵੀ ਇੱਕ ਹੈਗਾ ਸਾਡੇ ਕੋਲ ਤੇ ਇੱਕ ਇਹਨੂੰ ਰੱਖ ਲਈ ਇਹਨੂੰ ਡਾਊਨ। ਇਹ ਵੀ ਇਹ ਵੀ ਉੱਡਦਾ ਪਿਆ ਸੀ ਬਹੁਤ ਜ਼ਿਆਦਾ, ਪਰ ਬਾਜੀ 'ਚ ਕਬੂਤਰ ਆਪਣੇ ਕੋਲ ਵਾਧੂ ਸੀ ਤੇ ਕਿੰਨੇ ਕੁ ਪਾਲਣੇ ਬਾਜੀ 'ਚ ਪੌਣੇ ਤੇ ਛੇ ਸੀ।
ਸਹੀ ਆ, ਸਹੀ ਆ। ਹਾਂ ਹਾਂ, ਸਹੀ ਆ, ਸਹੀ ਆ, ਬਿਲਕੁਲ ਬਿਲਕੁਲ। ਇੱਕ ਜੋੜਾ ਆ ਵੀ ਬੈਠਾ ਹੀ ਆ।
ਇਹਦੇ ਬੱਚੇ ਉੱਡਦੇ ਸਭ ਤੋਂ ਵੱਧ।
ਅੱਛਾ ਅੱਛਾ।
ਇਹ ਕਬੂਤਰੀ ਆਪਣੀ ਪਿਛਲੇ ਤੋਂ ਪਿਛਲੇ ਸਾਲ ਇਹ ਬੈਠੀ ਸੀਗੀ ਛੇ ਵੱਜ ਕੇ ਇੱਕ ਮਿੰਟ ਤੇ, ਜਦੋਂ ਫੁੱਲ ਗਰਮੀ ਸੀ।
ਹਾਂ। ਅੱਛਾ, ਠੀਕ ਆ।
ਇਹ ਕਬੂਤਰੀ ਬੈਠੀ ਸੀ ਤੇ ਇਹਦੇ ਨਾਲ ਕਬੂਤਰ ਲੱਗਾ ਆ।
ਸਹੀ ਆ। ਸਹੀ ਆ।
ਇਹਦੇ ਪੱਠੀਆਂ ਪੱਠੇ ਸਭ ਤੋਂ ਵੱਧ ਉੱਡਦੇ ਆ।
ਹੂੰ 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 ਹੂੰ।
ਇੱਕ ਪੱਠੀ ਇਹਦੀ ਆ ਜਿਹੜੀ ਤੁਹਾਨੂੰ ਅੱਜ
ਠੀਕ ਆ, ਠੀਕ ਆ। ਆ ਜਾਓ ਵੀ ਮਿੱਤਰੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ। ਆ ਲਓ, ਆਹ ਕਬੂਤਰੀਆਂ ਦੇਖੋ, ਹੁਣ ਦੇਖੋ, ਹੁਣ ਪਤਾ ਲੱਗਦਾ ਨਾ, ਐਨ ਪਤਲੀਆਂ, ਜਿਹਨੇ ਕਹਿੰਦੇ ਹੁੰਦੇ ਚੂੜੀਦਾਰ ਕਬੂਤਰੀਆਂ, ਬਿਲਕੁਲ ਪਤਲੀਆਂ। ਦੇਖੋ ਧੌਣਾ ਤੇ ਖੜਾਨ ਦੇਖੋ ਇਹਨਾਂ ਕਬੂਤਰੀਆਂ ਦੀ, ਐਨ ਇੱਕਦਮ ਸਿਰਾ।
ਆਹ ਥੱਲੇ ਡੱਬਿਆਂ ਚੋਂ ਬਣਾਈ ਸੀਗੀ, ਇੱਧਰ ਸਾਈਡ ਤੇ ਕਾਲੀ ਡੱਬੀ।
ਅੱਛਾ,
ਇਹ ਉੱਡਦੀ ਬਹੁਤ ਪਈ, ਜ਼ੋਰ ਬਹੁਤ ਲਾਉਂਦੀ ਸੀ ਤੇ ਭੋਲੀ ਉੱਡਦੀ। ਮੈਂ ਇਹਨੂੰ ਡੱਕ ਹੀ ਲਿਆ, ਮੈਂ ਬੈਰੀ ਲਾ ਲਿਆ ਸੀ।
ਠੀਕ ਆ, ਠੀਕ ਆ।
ਹੂੰ ਇਹ ਕਬੂਤਰ ਵੀ ਦੋ ਸਾਲ ਤੋਂ ਉੱਡਣ ਡਿਆ ਲਗਾਤਾਰ।
ਅੱਛਾ, ਆੜਾ ਨੀਲੇ ਮੋਢਿਆਂ ਵਾਲਾ।
ਹਾਂ, ਇਹ ਉੱਡਣ ਡਿਆ ਦੋ ਸਾਲ, ਪਾ ਬਾਜੀ ਪਾਉਣ ਦਾ ਮੌਕਾ ਨਹੀਂ ਮਿਲਿਆ।
ਠੀਕ ਆ, ਠੀਕ ਆ।
ਹੂੰ
ਆਹ ਦੇਖ ਲਓ ਮਿੱਤਰੋ, ਭਰਾ ਦਾ ਸ਼ੌਂਕ, ਐਨ ਕਰੀਮ ਇਕੱਠੀ ਕੀਤੀ ਪਈ ਆ, ਉਹੀ ਜੋੜੇ ਲਾਏ ਪਏ ਨੇ ਜਿਹੜੇ ਉੜਦੇ ਨੇ। ਆਹ ਕਬੂਤਰੀ ਕਿਹੜਿਆਂ ਚੋਂ? ਆਹ ਜਿਹੜੀ ਬੈਠੀ ਆ ਚਿੱਟੀਆਂ ਦੀ, ਆਹ ਫੜੀ ਇਹਨੂੰ ਹੀ ਨਾਲੇ।
ਇਹ ਵੀ ਇਹਨਾਂ ਚੋਂ ਬਾਜੀ ਛੱਡੀ।
ਆਓ ਕਿੱਧਰ ਗਈ?
ਉਹ ਲੰਕੀ ਉਹ ਲੰਕੀ ਹਲੋ।
ਆਹ ਉਹ ਬੈਠੀ ਜਾ ਕੇ ਉੱਥੇ ਉਹ। ਆਹ ਲਓ ਬਈ, ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਂਦੇ ਆ। ਕਬੂਤਰੀ ਕਾਹਦੀ ਆ? ਪੂਰੀ ਸਿਰਾ ਹੀ ਆ,
ਇਹ ਚਿੱਟੀਆਂ ਦੀ ਹੈ, ਮਾੜੀ ਜਿਹੀ ਲਾਲ ਗਈ।
ਚਿੱਟੀਆਂ ਦੀ ਲਾਲ ਗਈ ਅੱਖਾਂ ਦੇ ਵਿੱਚ, ਪਰ ਕਬੂਤਰੀ ਗੱਲਬਾਤ ਆ ਕਬੂਤਰੀ ਦੀ, ਵਜੂਦ ਬੜਾ ਤਗੜਾ।
ਇਹ ਕੱਟ ਬਾਹਰੋਂ ਕੱਟੀ ਹੈ। ਇਹ ਬਾਜੀ ਛੱਡੀ ਸੀ।
ਛੱਡੀ ਇਹਨੂੰ ਹੁਣ, ਹੁਣ ਛੱਡੀ ਜਰਾ ਇਹਨੂੰ। ਐ ਲਓ ਬਈ, ਤੁਹਾਨੂੰ ਕਬੂਤਰੀ ਦਿਖਾਉਂਦੇ ਆ। ਆਹ ਛੱਡੀ ਆ ਚਿੱਟੀਆਂ ਦੀ,
ਇਹ ਤੈਨੂੰ ਮਾਂ ਵੀ ਦਿਖਾਉਣਾ,
ਆਹ ਆ ਕਬੂਤਰੀ,
ਸੇਮ ਟੂ
ਦਿਖਾਉਂਦੇ ਤੁਹਾਨੂੰ ਇਹਦੀ ਮਾਂ ਵੀ ਬਈ ਕਬੂਤਰੀ ਦੀ।
ਇਹ ਵਾ ਦੀ ਮਾਂ।
ਆਹ ਲਓ ਬਈ, ਐ ਇਸ ਕਬੂਤਰੀ ਦੀ ਮਾਂ ਆ। ਪਰ ਵੀ ਦਿਖਾਓ ਇਹਦੇ ਹੀ, ਐ ਨੇ ਇਹਦੇ ਪਰ ਬਈ।
ਤੈਨੂੰ ਇਹਦਾ ਵੀ ਪਿਓ ਦਿਖਾਉਣਾ,
ਸਹੀ ਆ। ਇਹ
ਇਹਦਾ ਵੀ ਪਿਓ ਦਿਖਾਉਣਾ।
ਅੱਗੇ ਤੋਂ ਅੱਗੇ ਜਿਹੜੇ ਆ ਬਾਈ ਲਾਈਨ ਬਰੀਡ ਜਿਹੜੇ ਕੀਤੇ ਹੁੰਦੇ ਆ, ਠੀਕ ਆ ਨਾ, ਉਹ ਨੇ ਵਿੱਚ ਜ਼ਿਆਦੇ ਕਬੂਤਰ, ਉਹਨਾਂ ਤੋਂ ਜਿਹੜੀਆਂ ਨਸਲਾਂ ਅੱਗੇ ਤੋਂ ਅੱਗੇ ਬਣਾਈਆਂ ਆ।
ਆਹ ਇਹਦਾ ਪਿਓ ਆ, ਆਹ ਇਹਦਾ ਪਿਓ ਆ ਇਹਨਾਂ ਕਬੂਤਰੀ ਦਾ, ਚਿੱਟੀਆਂ ਦਾ।
ਅੱਛਾ, ਆਹ ਲਓ ਬਾਈ, ਆਹ ਪਿਓ ਹੈ ਨਾ ਕਬੂਤਰੀਆਂ ਦਾ। ਸਹੀ ਆ।
ਜਿੱਥੇ ਵੀ ਜਾਈਦਾ ਬਾਈ ਤੁਹਾਨੂੰ ਸ਼ੌਂਕ ਕਰਾਈਦਾ, ਕਿਉਂਕਿ ਸ਼ੌਂਕ ਜਿਹੜਾ ਇੱਕ ਤੋਂ ਇੱਕ ਆ। ਇਸ ਛੱਤ ਦੇ ਉੱਤੋਂ ਬਹੁਤ ਤਗੜੀ ਉਡਾਰ ਆਂਦੀ ਆ, ਘਰ ਵਾਲੀਆਂ ਬਾਜ਼ੀਆਂ ਉੱਡਦੀਆਂ। ਫਿਰ ਤੁਹਾਨੂੰ ਦੱਸ ਦਈਏ ਇਸ ਛੱਤ ਤੋਂ।
ਇਹ ਭਾਜੀ ਛੱਡੀ ਕਬੂਤਰੀ।
ਅੱਛਾ।
ਇਹ ਬੈਠੀ ਇੱਕ ਵਜੇ ਜਿੱਦਣ ਗਰਮੀ ਬਾੜੀ ਸੀਗੀ।
ਅੱਛਾ, ਇਹ ਖੱਟੀਆਂ ਦੀ ਆ, ਹੈਂ?
ਖੱਟੀਆਂ ਦੀ ਆ।
ਸਹੀ ਆ।
ਇਹ ਐਸੇ ਜੋੜੇ ਦੀ ਆ ਜਿਹੜਾ ਉਧਰ ਆ।
ਠੀਕ ਆ, ਸਹੀ ਆ।
ਦੋ ਘਰ।
ਬਹੁਤ ਵਧੀਆ ਬਾਈ, ਤੇ ਸ਼ੌਂਕ ਵੀ ਤੁਹਾਡਾ ਬਹੁਤ ਸੋਹਣਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਮਿੱਤਰੋ, ਕਿੱਦਾਂ ਦਾ ਲੱਗਾ ਵੀਰ ਦਾ ਸ਼ੌਂਕ ਜ਼ਰੂਰ ਦੱਸਣਾ, ਠੀਕ ਹੈ? ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਹਾਂ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।